ਕਿ ਜਦੋਂ ਅਸੀਂ ਕੋਈ ਪ੍ਰੋਪਰਟੀ ਖਰੀਦਦੇ ਹਾਂ, ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਪ੍ਰੋਪਰਟੀ ਦੀ ਫਰਦ ਕਢਵਾਓ, ਉਸ ਦਾ ਤੁਸੀਂ ਜਿਹੜੀ ਮਾਲਕੀ ਹੈ ਅਤੇ ਕਾਸ਼ਤਕਾਰ ਦਾ ਜਿਹੜਾ ਖਾਨਾ ਹੈ ਜਾਂ ਕੱਲੇ ਦੀ ਖੇਵਟ ਹੈ ਜਾਂ ਮੰਨ ਲਓ ਉਸ ਖੇਵਟ ਦੇ ਵਿੱਚ ਕਿੱਦਾਂ ਜਿਹੜੀ ਉਸ ਦੀ ਵੰਡ ਹੋਈ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਕਿ ਉਸ ਦਾ ਲੱਠਾ ਜਾਂ ਜਿਹੜਾ ਅਕਸ ਸੱਜਰ ਹੈ, ਉਹ ਚੈੱਕ ਕਰੋ ਕਿ ਜਿਹੜੀ ਤੁਹਾਨੂੰ ਜਗ੍ਹਾ ਵੇਚੀ ਜਾ ਰਹੀ ਹੈ, ਉਹ ਉਸ ਤੋਂ ਯਾਨੀ ਕਿ ਵੈਰੀਫਾਈ ਕਰੋ, ਉਸ ਦੀਆਂ ਜਿਹੜੀਆਂ ਡਾਇਰੈਕਸ਼ਨਾਂ ਦੇਖੋ, ਉਸ ਦਾ ਆਸ-ਪਾਸ ਦਾ ਏਰੀਆ ਦੇਖੋ, ਤੁਹਾਨੂੰ ਜਿਹੜਾ ਕਬਜ਼ਾ ਉਹੀ ਜਗ੍ਹਾ ਦਾ ਦਿੱਤਾ ਜਾ ਰਿਹਾ ਹੈ। ਇਸ ਤੋਂ ਬਾਅਦ ਦੋਸਤੋ, ਤੁਸੀਂ ਇੱਕ ਬੜੀ ਅਹਿਮ ਗੱਲ ਹੈ, ਉਸ ਦਾ ਜਿਹੜਾ ਰਿਕਾਰਡ ਹੈ, ਤੁਸੀਂ ਪਟਵਾਰੀ ਤੋਂ ਕਈ ਪਿਛਲੇ ਸਾਲਾਂ ਦਾ ਦੇਖੋ ਕਿ ਜਿਹੜੀ ਉਹ ਪ੍ਰੋਪਰਟੀ ਵੇਚਣ ਵਾਲੇ ਨੂੰ ਆਈ ਹੈ, ਉਹ ਕਿਵੇਂ ਆਈ ਹੈ। ਮੰਨ ਲਓ ਉਸਨੇ ਪ੍ਰੋਪਰਟੀ ਖਰੀਦੀ ਹੈ, ਉਸ ਦਾ ਪਹਿਲਾਂ ਤਾਂ ਨਹੀਂ ਕੋਈ ਡਿਸਪਿਊਟ ਹੁੰਦਾ, ਲੇਕਿਨ ਉਹ ਮਾਲਕ ਬਣਿਆ ਕਿਵੇਂ ਹੈ? ਉਹ ਪ੍ਰੋਪਰਟੀ ਉਸ ਨੂੰ ਪੀੜ੍ਹੀ ਦਰ ਪੀੜ੍ਹੀ ਆਈ ਹੈ। ਜਿਹੜਾ ਵੇਚਣ ਵਾਲਾ ਹੈ, ਉਹ ਪੂਰੀ ਪ੍ਰੋਪਰਟੀ ਦਾ ਹੱਕਦਾਰ ਨਹੀਂ ਹੈ, ਤਾਂ ਤੁਸੀਂ ਉਹ ਪ੍ਰੋਪਰਟੀ ਦੇ ਕਿਵੇਂ ਹੱਕਦਾਰ ਹੋਵੋਗੇ? ਤੁਸੀਂ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ।